ਇਸ ਵਕਤ ਸਿਆਸੀ ਸਰਗਰਮੀਆਂ ਪੂਰੇ ਸਿਖਰ ਤੇ ਨੇ। ਪੰਚਾਇਤੀ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ, ਕਾਗਜ਼ ਹੈ ਜਿਹੜੇ ਨਾਮਜ਼ਦਗੀ ਪੱਤਰ ਦਾਖਲ ਹੋ ਚੁੱਕੇ ਨੇ ਔਰ 15 ਤਰੀਕ ਹੈ ਚੋਣਾਂ ਦੀ। 15 ਤਰੀਕ ਨੂੰ ਨਤੀਜੇ ਆ ਜਾਣੇ ਹੈ ਕਿ ਪਿੰਡਾਂ ਦੀਆਂ ਪੰਚਾਇਤਾਂ ਦੇ ਜਿਹੜੇ ਸਰਪੰਚ ਨੇ ਕੌਣ ਬਣਦੇ ਆ। ਸਿਆਸਤ ਦਾ ਮੁੱਢ ਹੁੰਦਾ ਸਰਪੰਚ, ਇੱਕ ਪਿੰਡ ਦੀ ਵਾਗਡੋਰ ਸਰਪੰਚ ਦੇ ਹੱਥ ਹੁੰਦੀ ਹੈ। ਔਰ ਮੈਂ ਪਹੁੰਚਿਆ ਮੋਗਾ ਜ਼ਿਲ੍ਹੇ ਦੇ ਪਿੰਡ ਮਾਛੀਕੇ ਦੇ ਵਿੱਚ। ਮਾਛੀਕੇ ਦੇ ਵਿੱਚ ਮੇਰੇ ਨਾਲ ਇਸ ਵਕਤ ਪਿੰਡ ਦੇ ਸਰਪੰਚੀ ਦੇ ਉਮੀਦਵਾਰ ਜਗਮੋਹਣ ਸਿੰਘ ਜੀ ਔਰ ਉਹਨਾਂ ਦੇ ਨਾਲ ਉਹਨਾਂ ਦੀ ਟੀਮ ਕੁਲਦੀਪ ਸਿੰਘ ਜੀ ਭੋਲਾ, ਬਿੱਟੂ ਬਾਈ ਜੀ ਔਰ ਇੱਥੋਂ ਦੇ ਸਿਆਸੀ ਜਿਹੜੇ ਸੋਸ਼ਲ ਮੀਡੀਆ ਦੇ ਇੰਚਾਰਜ ਬੱਬੂ ਮਾਛੀਕੇ ਔਰ ਉਹਨਾਂ ਦੀ ਤਮਾਮ ਜਿਹੜੀ ਟੀਮ ਹੈ ਮੌਜੂਦ ਹੈ। ਔਰ ਗੱਲਬਾਤ ਕਰਦੇ ਹਾਂ ਸਾਡੇ ਉਮੀਦਵਾਰ ਸਾਹਿਬ ਦੇ ਨਾਲ ਉਹਨਾਂ ਦੇ ਵਿਜ਼ਨ ਨੂੰ ਲੈ ਕੇ ਕਿ ਮਾਛੀਕੇ ਪਿੰਡ ਦੇ ਵਿਕਾਸ ਨੂੰ ਲੈ ਕੇ ਜਗਮੋਹਣ ਸਿੰਘ ਜੀ ਦਾ ਕੀ ਸੋਚ ਹੈ, ਕੀ ਸੋਚਦੇ ਨੇ ਵਿਕਾਸ ਨੂੰ ਲੈ ਕੇ। ਉਹ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਪਹਿਲਾਂ ਸਵਾਗਤ ਕਰਦੇ ਹਾਂ ਸਭ ਤੋਂ ਪਹਿਲਾਂ ਜਗਮੋਹਣ ਸਿੰਘ ਜੀ, ਤੁਹਾਡਾ ਤੇ ਤੁਹਾਡੀ ਪੂਰੀ ਟੀਮ ਦਾ Real Fact News ਵੱਲੋਂ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਗਮੋਹਣ ਸਿੰਘ ਜੀ, ਜਿਵੇਂ ਆਮ ਤੌਰ ਤੇ ਲੋਕ ਕਹਿੰਦੇ ਆ ਕਿ ਸਰਪੰਚੀ ਹੈ ਜਿਹੜੀ ਸਿਆਸਤ ਦਾ ਪਹਿਲੀ ਪੌੜੀ ਹੁੰਦੀ ਹੈ, ਇਹ ਤੋਂ ਬਾਅਦ ਅਗਲੇ ਅਹੁਦੇ ਆਉਂਦੇ ਆ।
ਠੀਕ ਹੈ।
ਤੁਸੀਂ ਉਹ ਪਹਿਲੀ ਪੌੜੀ ਚੜ੍ਹਨ ਲਈ ਜਿਹੜਾ ਕਦਮ ਪੁੱਟ ਦਿੱਤਾ ਹੈ। ਇਹ ਜਿਹੜੀ ਚੋਣ ਹੈ, ਕਿਉਂਕਿ ਸਾਡੇ ਸੁਣਨ ਦੇ ਵਿੱਚ ਆਇਆ ਪਹਿਲਾਂ ਵੀ ਤੁਸੀਂ 2013 ਦੇ ਵਿੱਚ ਪੰਚਾਇਤ ਮੈਂਬਰ ਰਹਿ ਚੁੱਕੇ ਹੋ।
ਹਾਂਜੀ ਸਰ।
13 ਤੋਂ 18 ਤੱਕ ਤੁਸੀਂ ਪੰਚਾਇਤ ਮੈਂਬਰ ਰਹੇ ਹੋ।
ਹਾਂਜੀ ਸਰ।
ਉਸ ਤੋਂ ਬਾਅਦ ਤੁਸੀਂ ਪਿੰਡ ਦੇ ਵਿੱਚ ਵਿਕਾਸ ਦੇ ਕੰਮਾਂ 'ਚ ਮੋਹਰੀ ਹੋ ਕੇ ਵਿਚਰੇ ਹੋ ਤੇ ਅੱਜ ਸਰਪੰਚੀ ਦੇ ਉਮੀਦਵਾਰ ਹੋ। ਸਭ ਤੋਂ ਪਹਿਲਾਂ ਤਾਂ ਮੈਂ ਜਾਣਨਾ ਚਾਹੂੰਗਾ ਕਿ ਜੇਕਰ ਜਗਮੋਹਣ ਸਿੰਘ ਨੂੰ ਪਿੰਡ ਮਾਛੀਕੇ ਦੇ ਲੋਕ ਤੁਹਾਡੇ ਹੱਕ ਦੇ ਵਿੱਚ ਫਤਵਾ ਦਿੰਦੇ ਆ, ਪਿੰਡ ਦਾ ਸਰਪੰਚ ਬਣਾਉਂਦੇ ਆ, ਤਾਂ ਪਿੰਡ ਦੇ ਵਿਕਾਸ ਨੂੰ ਲੈ ਕੇ ਜਗਮੋਹਣ ਸਿੰਘ ਦਾ ਜਿਹੜਾ ਕੀ ਵਿਜ਼ਨ ਹੈ, ਕੀ ਰੋਡ ਮੈਪ ਹੈ, ਕੀ ਸੋਚਦੇ ਹੋ ਤੁਸੀਂ?
ਸਰ ਜੀ ਦੇਖੋ, ਮੈਂ 2013 ਦੇ ਵਿੱਚ ਪੰਚਾਇਤ ਮੈਂਬਰ ਰਿਹਾ ਜੀ। ਮੈਂ ਉਦੋਂ ਵੀ ਪਿੰਡ ਦੇ ਵਿਕਾਸ ਦੇ ਵਿੱਚ ਪੂਰਾ ਵੱਧ ਚੜ੍ਹ ਕੇ ਹਿੱਸਾ ਲਿਆ ਜੀ। ਹੁਣ ਵੀ ਚਲੋ ਸਾਡੀ ਪਾਰਟੀ ਵੱਲੋਂ ਸਾਨੂੰ ਹੁਕਮ ਲੱਗਿਆ, ਕਿਉਂਕਿ ਪ੍ਰਬੰਧਕ ਲੱਗੇ ਨੇ। ਹੁਣ ਵੀ ਪਿੰਡ ਦੇ ਵਿੱਚ ਅਸੀਂ ਕੰਮ ਬਹੁਤ ਵਧੀਆ ਖਾਲਿਆਂ ਦਾ।
ਮਤਲਬ ਪੰਚਾਇਤਾਂ ਭੰਗ ਹੋਣ ਤੋਂ ਬਾਅਦ?
ਹਾਂ, ਪੰਚਾਇਤਾਂ ਭੰਗ ਹੋਣ ਤੋਂ ਬਾਅਦ ਜੀ। ਪੰਚਾਇਤਾਂ ਭੰਗ ਹੋਣ ਤੋਂ ਬਾਅਦ ਖਾਲਿਆਂ ਦਾ ਕੰਮ ਕਰਾਇਆ ਜੀ। ਕੁਝ ਗਲੀਆਂ ਵੀ ਚਿਣੀਆਂ ਗਈਆਂ ਜੀ। ਤੇ ਹੁਣ ਵੀ ਕੰਮ ਆਪਣਾ ਚੱਲੀ ਜਾਂਦਾ ਜੀ, ਕਿਉਂਕਿ ਪਹਿਲਾਂ ਚੋਣ ਜਾਬਤੇ ਤੋਂ ਪਹਿਲਾਂ ਜਿੱਥੇ ਜਿੱਥੇ ਕੰਮ ਚੱਲਿਆ ਗਾ, ਉਹ ਸਾਡੇ ਪਿੰਡ ਦੇ ਵਿੱਚ ਹਜੇ ਵੀ ਕੰਮ ਚੱਲੀ ਜਾਂਦਾ ਜੀ।
ਆਪਾਂ ਜੇ ਕੰਮ ਉਹ ਗਿਣਨੇ ਚਾਹੀਏ, ਜੇ ਅਗਲੀ ਗੱਲ ਆਪਾਂ ਬਾਅਦ ਚ ਕਰਦੇ ਹਾਂ, ਜਿਹੜੇ ਇਹ ਪੰਚਾਇਤ ਭੰਗ ਹੋਣ ਤੋਂ ਬਾਅਦ ਜਿਹੜੇ ਜਿਹੜੇ ਕੰਮ ਹੈ, ਕਿਹੜੇ ਕਿਹੜੇ ਉਹ ਕੰਮ ਹੈ ਜਿਹੜੇ ਤੁਸੀਂ ਇਹ ਲਗਭਗ 1 ਸਾਲ ਦਾ ਸਮਾਂ ਸੀਗਾ ਤੁਹਾਡੇ ਕੋਲ, 1 ਸਾਲ ਤੋਂ ਥੋੜਾ ਜਿਹਾ ਘੱਟ ਸੀ ਮੇਰੇ ਖਿਆਲ।
ਹਾਂਜੀ।
ਤੇ ਕਿਹੜੇ ਕਿਹੜੇ ਕੰਮ ਹੈ ਜਿਹੜੇ ਕਿ ਤੁਸੀਂ ਕਰਵਾਏ ਆ ਹੁਣ ਤੱਕ?
ਦੇਖੋ ਜੀ, ਸਾਡੇ ਨਾ ਇੱਥੇ ਨੇੜੇ ਮਾਛੀਕੇ ਪੱਤੀ ਪੈਂਦੀ ਆ। ਉਹ 'ਚ ਸਾਡੇ ਨਾ ਅੱਜ ਤੋਂ 35-40 ਸਾਲ ਪਹਿਲਾਂ ਸਰਪੰਚ ਹੁੰਦਾ ਸੀਗਾ ਜੀ ਨਛੱਤਰ ਸਿੰਘ। ਉਹਨਾਂ ਨੇ ਉਦੋਂ ਖਾਲੀਆਂ ਬਣਾਈਆਂ ਸੀਗੀਆਂ ਜੀ, ਉਹ ਬਹੁਤ ਹੀ ਭਿਆਨਕ ਰੂਪ ਧਾਰ ਚੁੱਕੀਆਂ ਸੀਗੀਆਂ। ਉਹਨਾਂ 'ਚ ਘੱਟ ਤੋਂ ਘੱਟ ਲੱਖ ਲੱਖ ਗਾਰਾ ਸੀਗਾ ਜੀ। ਅਸੀਂ ਉਹ ਪੱਪੀ 'ਚ ਗਏ, ਅਸੀਂ ਆਖਿਆ ਵੀ ਐਂ ਕਰਕੇ ਖਾਲੇ ਬਣਾਉਣੇ ਆ ਤੁਹਾਡੇ। ਉਹ ਕਹਿੰਦੇ ਜੀ ਬਣਾ ਦਿਓ। ਤੇ ਉਹ ਹੁਣ ਅਸੀਂ ਜੀ ਉਹ ਖਾਲੇ ਬਣਾਏ ਆ, ਉਹ ਖਾਲੇ ਬਣਾ ਹਾਂ ਜੀ, ਖਾਲੇ, ਹਾਂ ਜੀ, ਨਾਲੇ।
ਜਿਹਨੂੰ ਆਪਾਂ ਨਾਲੇ ਕਹਿ ਦਿੰਦੇ ਆ।
ਉਹ ਖਾਲੇ ਬਣਾ ਕੇ ਕੰਪਲੀਟ ਹੋ ਚੁੱਕੇ ਆ ਜੀ ਇੱਕ ਸਾਈਡ ਦਾ। ਇੱਕ ਸਾਈਡ ਦਾ ਕੰਮ ਜਗਰਾਉਂ ਵਾਲੇ ਅੱਡੇ ਨੂੰ, ਉਹ ਹਜੇ ਵੀ ਕੰਮ ਚੱਲੀ ਜਾਂਦਾ ਜੀ। ਉਹ ਵੀ ਜਾ ਕੇ ਚਾਹੇ ਤੁਸੀਂ ਮਾੜਾ ਨਿਗਾਹ ਮਾਰ ਲਿਓ। ਸਾਡੇ ਪਿੰਡ ਦੇ ਵਿੱਚ ਕੰਮ ਚੱਲੀ ਜਾਂਦਾ ਜੀ।
ਅੱਛਾ, ਤੇ ਹੁਣ ਗੱਲ ਕਰਦੇ ਆ ਅਗਲੀ, ਜੇ ਹੁਣ ਮਤਲਬ ਤੁਸੀਂ ਸਰਪੰਚ ਬਣ ਜਾਂਦੇ ਹੋ, ਕਿਉਂਕਿ ਸਰਪੰਚ ਦੇ ਨਾਲ ਪਾਵਰਾਂ ਵੀ ਵੱਧ ਆ ਜਾਂਦੀਆਂ ਤੇ ਤੁਸੀਂ ਗ੍ਰਾਂਟਾਂ ਵੀ, ਕਿਉਂਕਿ ਤੁਸੀਂ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਹੋ, ਹਨਾ?
ਹਾਂਜੀ ਸਰ।
ਤੇ ਜੇ ਸਰਪੰਚ ਬਣ ਕੇ ਤੁਹਾਡਾ ਕੀ ਵਿਜ਼ਨ ਹੈ ਵੀ ਕਿਹੜੇ ਕਿਹੜੇ ਕੰਮ ਹੈ ਮਾਛੀਕੇ ਪਿੰਡ ਦੇ, ਕਿਹੜੇ ਮੁੱਦੇ ਹੈ ਜਿਹੜੇ ਤੁਸੀਂ ਵੀ ਪਹਿਲ ਦੇ ਆਧਾਰ ਤੇ ਮੈਂ ਆਹ ਹੱਲ ਕਰੂੰਗਾ?
ਦੇਖੋ ਸਰ, ਜਿਹੜੇ ਪਿੰਡ ਦੇ ਮੁੱਦੇ ਆ ਜੀ, ਖਾਸ ਕਰਕੇ ਮੈਨੂੰ ਪਿੰਡ ਦਾ ਪੂਰਾ ਸਹਿਯੋਗ ਮਿਲ ਰਿਹਾ ਜੀ। ਜੇ ਮੈਨੂੰ ਪਿੰਡ ਸਰਪੰਚ ਬਣਾਉਂਦਾ ਤਾਂ ਜਿਹੜੇ ਪਿੰਡ ਦੇ ਰਹਿੰਦੇ ਕੰਮ ਆ, ਉਹ ਪਹਿਲੇ ਆਧਾਰ ਤੇ ਪੂਰੇ ਕਰਾਂਗੇ ਜੀ। ਤੇ ਦੂਜਾ ਜੀ, ਪਿੰਡ ਦੇ ਵਿੱਚ ਜੋ ਕੋਈ ਵੀ ਕੰਮ ਆ, ਪਿੰਡ ਮੇਰਾ ਸਾਥ ਦੇਵੇ, ਮੈਂ ਪਿੰਡ ਦਾ ਸਾਥ ਪੂਰਾ ਦਊਂਗਾ ਜੀ।
ਜਿਵੇਂ ਪਾਣੀ ਦੀ ਨਿਕਾਸੀ ਦੀ ਸਮੱਸਿਆ ਹੁੰਦੀ ਹੈ ਆਮ ਪਿੰਡਾਂ ਦੀ, ਤੁਹਾਡੇ ਪਾਣੀ ਦੀ ਨਿਕਾਸੀ ਦਾ ਕਿਵੇਂ ਹੈ ਕੰਮ?
ਪਾਣੀ ਦੀ ਨਿਕਾਸੀ ਕੇਰਾਂ ਤਾਂ ਅਸੀਂ ਖਾਲੇ ਬਣਾ ਚੁੱਕੇ ਹਾਂ ਜੀ। ਸਾਡੇ ਇੱਕ ਪ੍ਰੋਬਲਮ ਆ ਜੀ, ਸਾਡੇ ਨਾ NH 71 road ਨਿਕਲ ਗਿਆ ਜੀ।
ਹਾਈਵੇ ਮੁੱਦਾ ਵੀ ਕਾਫੀ ਚੱਲਿਆ ਸੀਗਾ।
ਹਾਂਜੀ। ਉਹ ਹਾਈਵੇ ਰੋਡ ਨਿਕਲਣ ਕਰਕੇ ਸਾਡਾ ਜਿਹੜਾ ਅੰਦਰਲੇ ਪਾਸੇ, ਅਸੀਂ ਆਹ ਹੁਣ ਬਾਹਰਲੀ ਸਾਈਡ ਬੈਠੇ ਹਾਂ, ਛੱਤ ਦੀ ਵਾਲੀ ਸਾਈਡ। ਸਾਡਾ ਜਿਹੜਾ ਅੰਦਰਲੇ ਪਾਸੇ ਪਿੰਡ ਹੈਗਾ, ਉਹਨੂੰ ਜੇ ਮੀਂਹ ਮੂੰਹ ਪੈਂਦੇ ਤਾਂ ਬਹੁਤ ਪ੍ਰੋਬਲਮ ਆਉਂਦੀ ਹੈ ਜੀ। ਪਾਣੀ ਸਾਡਾ ਪਾਣੀ ਕ੍ਰਾਸ ਨਹੀਂ ਹੁੰਦਾ ਜੀ।
ਪਾਣੀ ਕ੍ਰਾਸ ਨਹੀਂ ਹੁੰਦਾ।
ਸਾਡਾ ਪਿੰਡ ਦਾ ਪਾਣੀ ਪਿੰਡ ਦੇ ਵਿੱਚ ਹੀ ਘੁੱਗੀ ਜਾਂਦਾ ਜੀ। ਅਸੀਂ ਸਰਕਾਰ ਨੂੰ ਬੇਨਤੀ ਕਰਾਂਗੇ ਜੀ ਵੀ ਜਿਹੜਾ ਸਾਡੇ ਪਿੰਡ ਦਾ ਪਾਣੀ ਆ, ਉਹਨੂੰ ਕੋਈ ਸੀਵਰੇਜ ਪਾ ਕੇ ਬਾਹਰ ਲਿਜਾਇਆ ਜਾਵੇ ਜੀ, ਡਰੇਨ ਸਿੱਟਿਆ ਜਾਵੇ ਜੀ। ਕਿਉਂਕਿ ਜੇ ਪਿੰਡ ਦੇ ਕਿਤੇ ਕੋਈ ਭਾਰੀ ਮੀਂਹ ਪੈਂਦਾ, ਸਾਡੇ ਪਿੰਡ ਨੂੰ ਬਹੁਤ ਪ੍ਰੋਬਲਮ ਆ।
ਜਾਣੀ ਸੀਵਰੇਜ ਦਾ ਤੁਹਾਡਾ ਹੈਗਾ ਵੀ ਪਿੰਡ 'ਚ ਸੀਵਰੇਜ ਪਵਾਉਣ ਨੂੰ ਲੈ ਕੇ ਤੁਸੀਂ ਸੋਚ ਰਹੇ ਹੋ?
ਹਾਂ, ਪੂਰੀ ਸੋਚ ਹੈ ਜੀ ਸਾਡੀ।
ਜੀ। ਉਸ ਤੋਂ ਬਾਅਦ ਅਗਲੀ ਗੱਲ ਆ ਜਾਂਦੀ ਹੈ, ਅੱਜ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਬਣਿਆ ਹੋਇਆ ਹੈ ਨਸ਼ਾ, ਖਾਸ ਕਰਕੇ ਚਿੱਟਾ।
ਠੀਕ ਹੈ ਸਰ।
ਤੇ ਆਮ ਤੌਰ ਤੇ ਪੰਚਾਇਤਾਂ ਜੇਕਰ ਚਾਹਣ, ਪੰਚਾਇਤਾਂ ਚੰਗੀਆਂ ਹੋਣ, ਸਰਪੰਚ ਜੇਕਰ ਚਾਹਵੇ ਤਾਂ ਪਿੰਡਾਂ ਦੇ ਵਿੱਚੋਂ ਜਿਹੜਾ ਨਸ਼ਾ ਇਹ ਖਤਮ ਕੀਤਾ ਜਾ ਸਕਦਾ ਹੈ।
ਹਾਂਜੀ ਸਰ।
ਮਾਛੀਕੇ ਪਿੰਡ ਦੇ ਵਿੱਚ ਜਿਹੜਾ ਨਸ਼ੇ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ?
ਸਰ ਦੇਖੋ ਜੀ, ਮੇਰੀ ਪਹਿਲਾਂ ਇਹ ਨਸ਼ਾ ਪ੍ਰਤੀ ਸਾਡੇ ਪਿੰਡ ਦੇ ਵਿੱਚ ਕਮੇਟੀ ਬਣੀ ਸੀਗੀ। ਮੈਨੂੰ ਉਹ ਕਮੇਟੀ ਦਾ ਮੈਂਬਰ ਚੁਣਿਆ ਗਿਆ ਸੀਗਾ ਜੀ। ਸਾਡੇ ਨਾਲ ਇੱਕ ਇੱਥੇ ਕੋਈ ਚੱਲਦਾ ਫਿਰਦਾ ਇਨਸਾਨ ਸੀਗਾ, ਉਹਦੀ ਵੀਡੀਓ ਵੀ ਬਣੀ ਸੀਗੀ। ਦੇਖੋ, ਮੇਰੀ ਸੋਚ ਤਾਂ ਇਹੀ ਹੈ ਜੀ ਵੀ ਨੌਜਵਾਨੀ ਨੂੰ ਬਚਾ ਕੇ ਖੇਡਾਂ ਵੱਲ ਲਿਜਾਣਾ।
ਇਹ ਖਾਸ ਕਰਕੇ ਚਿੱਟੇ ਤੋਂ ਮੈਂ ਤੁਹਾਡੇ ਅੱਜ ਕੈਮਰੇ ਰਾਹੀਂ ਲੋਕਾਂ ਦੇ ਵਿੱਚ ਵੀ ਇਹ ਦੱਸਣਾ ਚਾਹੁੰਦਾ ਗਾ ਵੀ ਜੇ ਮੇਰੇ ਪਿੰਡ ਦੇ ਵਿੱਚ ਚਿੱਟੇ ਮਗਰ ਕੋਈ ਮੇਰਾ ਪੰਚਾਇਤ ਮੈਂਬਰ ਜਾਂ ਮੈਂ ਜਾਵਾਂ, ਮੈਂ ਕਿਸੇ ਦੀ ਜ਼ਮਾਨਤ ਨਹੀਂ ਕਰਾਊਂਗਾ। ਠੀਕ ਹੈ ਜੀ। ਚਿੱਟੇ ਨੂੰ ਪਿੰਡ ਦੇ ਵਿੱਚੋਂ ਪਹਿਲੇ ਆਧਾਰ ਤੇ।
ਕਿਉਂਕਿ ਇਹ ਵੀ ਤੁਹਾਡੀ ਗੱਲ ਬਹੁਤ ਵਧੀਆ ਹੈ, ਸਿਆਣੀ ਗੱਲ ਕੀਤੀ ਹੈ ਤੁਸੀਂ, ਕਿਉਂਕਿ ਆਮ ਤੌਰ ਤੇ ਅਸੀਂ ਜਦੋਂ ਪੁਲਿਸ ਮੁਲਾਜ਼ਮਾਂ ਦੇ ਨਾਲ ਗੱਲਬਾਤ ਕਰਦੇ ਹਾਂ ਤਾਂ ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਅਸੀਂ ਜਦੋਂ ਚਿੱਟੇ ਵਾਲੇ ਫੜਦੇ ਹਾਂ ਤਾਂ ਪੰਚਾਇਤ ਜਾਂ ਸਰਪੰਚ ਹੀ ਛੁਡਾਉਣ ਆ ਜਾਂਦੇ ਆ।
ਨਹੀਂ ਜੀ।
ਤੁਹਾਡੇ ਕਹਿਣ ਦਾ ਭਾਵ ਕਿ ਤੁਸੀਂ ਜਿਹੜਾ ਇਹ ਵਾਅਦਾ ਕਰਦੇ ਹੋ ਕਿ ਮੈਂ ਜੇ ਸਰਪੰਚ ਬਣਦਾ ਤਾਂ ਮੈਂ ਚਿੱਟੇ ਵਾਲਿਆਂ ਦੇ ਪਿੱਛੇ ਨਹੀਂ ਜਾਊਂਗਾ।
ਜਮਾਂ ਨਹੀਂ ਜਾਂਦਾ ਜੀ। ਚਿੱਟੇ ਵਾਲਿਆਂ ਦੇ ਮਗਰ ਤਾਂ ਆਪਾਂ 1% ਨਹੀਂ ਜਾਣਾ ਜੀ। ਦੇਖੋ ਜੀ, ਇਹ ਸੋਚ ਹੁੰਦੀ ਹੈ ਜੀ। ਮੇਰੀ ਸੋਚ ਪਹਿਲਾਂ ਤੋਂ ਇਹੀ ਹੈ ਜੀ, ਜੇ ਅੱਜ ਕਿਸੇ ਦਾ ਧੀ ਪੁੱਤ ਨੌਜਵਾਨ ਅੱਜ ਚਿੱਟੇ ਤੇ ਲੱਗਦਾ, ਉਹ ਮੈਂ ਤਾਂ ਆਪਦਾ ਪੁੱਤ ਹੀ ਮੰਨ ਕੇ ਚੱਲਦਾ ਜੀ। ਜੇ ਅੱਜ ਉਹ ਕਿਸੇ ਦਾ ਨਹੀਂ ਮੰਨਦਾ, ਮੈਂ ਉਹਨੂੰ ਆਪਦਾ ਮੰਨਦਾ ਜੀ।
ਕਿਉਂਕਿ ਉਹ ਅੱਗ ਕਿਸੇ ਦਿਨ ਆਪਦੇ ਘਰੇ ਵੀ ਆਉਣੀ
ਆਪਦੇ ਘਰੇ ਵੀ ਆਊ ਜੀ। ਮੇਰੇ ਵੀ ਦੋ ਪੁੱਤ ਆ ਜੀ, ਮੇਰੇ ਵੀ ਨੌਜਵਾਨ ਪੁੱਤ ਆ, ਮੇਰੇ 22-22 ਸਾਲ ਦੇ ਮੁੰਡੇ ਆ ਜੀ। ਜੇ ਅੱਜ ਉਹ ਕਿਸੇ ਦਾ ਪੁੱਤ ਨੂੰ ਨਸ਼ਿਆਂ ਦੇ ਪ੍ਰਤੀ ਹੁੰਦੀ ਹੈ ਨਾ ਗੱਲਬਾਤ, ਉਹ ਕੱਲ੍ਹ ਨੂੰ ਮੇਰੇ ਪੁੱਤ ਵੀ ਲੱਗਣਗੇ।
ਬਿਲਕੁਲ, ਬਿਲਕੁਲ।
ਆਪਣੀ ਸੋਚ ਪਹਿਲਾਂ ਹੈ ਜੀ ਪਿੰਡ ਦੇ ਵਿੱਚੋਂ ਚਿੱਟਾ ਖਤਮ ਕਰਨ ਦੀ ਹੈ।
ਜੀ, ਜੀ। ਤੇ ਅਗਲੀ ਗੱਲ ਆ ਜਾਂਦੀ ਹੈ, ਜਿਵੇਂ ਤੁਸੀਂ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਹੋ, ਪਿੰਡਾਂ ਦੇ ਵਿੱਚ ਆਮ ਤੌਰ ਤੇ ਪਹਿਲਾਂ ਅਸੀਂ ਦੇਖਦੇ ਆਏ ਹਾਂ ਕਿ ਜੇਕਰ ਜਿਹੜੀ ਪਾਰਟੀ ਦਾ ਸਰਪੰਚ ਜਾਂ ਪੰਚਾਇਤ ਬਣ ਜਾਂਦੀ ਹੈ, ਸੱਤਾਧਾਰੀ ਧਿਰ ਦੀ ਵੀ ਜਦੋਂ ਆ ਜਾਂਦੀ ਹੈ ਪੰਚਾਇਤ, ਦੂਜਿਆਂ ਤੇ ਪਰਚੇ ਹੁੰਦੇ ਆ ਜਾਂ ਉਹਨਾਂ ਨੂੰ ਨਜਾਇਜ਼ ਪਰਚਿਆਂ ਦੀ ਗੱਲ ਬਹੁਤ ਹਲਕਿਆਂ ਚੋਂ ਅਸੀਂ ਦੇਖਦੇ ਆਏ ਹਾਂ।
ਹਾਂਜੀ।
ਇਹੋ ਜਿਹਾ ਕੁਝ ਤਾਂ ਨਹੀਂ ਹੋਊਗਾ ਪਿੰਡ ਦੇ ਵਿੱਚ? ਕੀ ਤੁਸੀਂ ਕੈਮਰੇ ਤੇ ਇਹ ਵਾਅਦਾ ਕਰਦੇ ਹੋ ਕਿ ਜਿਹੜਾ, ਕਿਉਂਕਿ ਸਰਪੰਚ ਜਦੋਂ ਬਣ ਜਾਂਦਾ ਉਹ ਪਿੰਡ ਦਾ ਸਾਂਝਾ ਹੁੰਦਾ ਹੈ।
ਹਾਂਜੀ।
ਜਿਹੜੀ ਪਰਚਿਆਂ ਦੀ ਰਾਜਨੀਤੀ ਪੰਜਾਬ 'ਚ ਇੱਕ ਰਹੀ ਹੈ, ਇਸ ਚੀਜ਼ ਨੂੰ ਖਤਮ ਕਰਨ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਸਰ ਜੀ ਦੇਖੋ, ਮੈਂ 13 ਦੇ ਵਿੱਚ ਮੈਂਬਰ ਰਿਹਾ ਹੈਗਾ। ਮੇਰੀ ਸੋਚ ਹੀ ਇਹ ਹੈ, ਮੈਂ ਅੱਜ ਵੀ ਜਿਹੜਾ ਮੇਰਾ ਪਿੰਡ ਸਾਥ ਦੇ ਰਿਹਾ ਨਾ, ਮੇਰੀ ਸੱਚਾਈ ਦਾ ਸਾਥ ਦੇ ਰਿਹਾ। ਮੈਂ ਕਿਸੇ ਨਾਲ ਜਿਹੜੀ ਸਹੀ ਗੱਲ ਆ, ਮੈਂ ਸੱਚੀ ਗੱਲ ਨੂੰ ਸੱਚੀ ਨਾਲ ਹੀ ਲੈ ਕੇ ਤੁਰਿਆਂਗਾ, ਮੈਂ ਸੱਚੀ ਦੇ ਨਾਲ, ਸੱਚ ਦੇ ਨਾਲ ਹੀ ਖੜੂੰਗਾ। ਪਿੰਡ ਦੇ ਵਿੱਚ ਮੇਰੀ ਕੋਈ ਪਾਰਟੀਬਾਜ਼ੀ ਨਹੀਂ ਹੋਊਗੀ ਜੀ। ਮੈਂ ਪਿੰਡ ਦੇ ਨਾਲ ਮੈਨੂੰ ਲੋਕ ਫਤਵਾ ਦੇਣਗੇ, ਕੋਈ ਇਹੋ ਜਿਹੀ ਪਰਚੇਬਾਜ਼ੀ ਨਹੀਂ ਹੋਊਗੀ, ਕਿਉਂਕਿ ਜਿਹੜਾ ਗੱਲ ਸਹੀ ਹੋਊਗੀ ਉਹਨੂੰ ਸਹੀ ਕਿਹਾ ਜਾਊਗਾ ਜੀ।
ਮਤਲਬ ਪਿੰਡ ਦਾ ਵਿਕਾਸ ਪਹਿਲਾ ਮੁੱਦਾ ਹੋਊਗਾ।
ਹਾਂਜੀ, ਪਿੰਡ ਦਾ ਵਿਕਾਸ ਪਹਿਲਾ ਮੁੱਦਾ।
ਸਾਂਝਾ ਸਰਪੰਚ ਹੋਊਗਾ ਜੀ, ਕੋਈ ਪਾਰਟੀ
ਹਾਂ, ਕੋਈ ਪਾਰਟੀਬਾਜ਼ੀ ਨਹੀਂ ਹੋਊਗੀ ਜੀ। ਸਾਰਾ ਪਾਰਟੀ ਤੋਂ ਉੱਪਰ ਉੱਠ ਕੇ ਮੈਂ ਕੰਮ ਕਰੂੰਗਾ।
ਜੀ, ਜੀ, ਬਹੁਤ ਵਧੀਆ ਗੱਲ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਜਦੋਂ ਤੁਸੀਂ ਹੁਣ ਲੋਕਾਂ 'ਚ ਜਾ ਰਹੇ ਹੋ, ਮਤਲਬ ਵੋਟ ਮੰਗਣ ਵਾਸਤੇ ਚੋਣ ਪ੍ਰਚਾਰ ਤੁਹਾਡਾ ਚੱਲ ਰਿਹਾ, ਕਿਹੋ ਜਿਹਾ ਹੁੰਗਾਰਾ ਹੈ ਲੋਕਾਂ ਦਾ, ਕੀ ਮਾਹੌਲ ਲੱਗਦਾ ਹੈ?
ਹੁੰਗਾਰਾ ਪੂਰਾ ਫੁੱਲ ਹੈ ਜੀ। ਮਹਾਰਾਜ ਦੀ ਕਿਰਪਾ ਜੀ, ਚਾਰ ਚੁਫੇਰੇ ਜਿੰਨੇ ਮੇਰੇ ਵਾਰਡ ਗਵਾੜ ਆਗੇ, ਮੇਰਾ ਪੂਰਾ ਸਾਥ ਦੇ ਰਹੇ ਹੈ।
ਹੁੰਗਾਰਾ ਫੁੱਲ ਆ ਜੀ।
ਔਰ ਸੁਣਨ ਦੇ ਵਿੱਚ ਇਹ ਵੀ ਆਇਆ ਕਿ ਤੁਹਾਡੇ ਪਿੰਡ ਦੇ ਵਿੱਚੋਂ ਜਿਹੜੀਆਂ ਨੌ ਪੰਚਾਇਤ ਮੈਂਬਰ ਲਗਭਗ ਸਰਬਸੰਮਤੀ ਉਹਨਾਂ ਤੇ ਹੋ ਚੁੱਕੀ ਹੈ।
ਹਾਂਜੀ, ਹਾਂਜੀ।
ਯਾਨੀ ਮਤਲਬ ਸਿਰਫ ਦੋ ਪੰਚਾਇਤ ਮੈਂਬਰ ਤੇ ਸਰਪੰਚੀ ਦੀ ਰਹਿੰਦਾ।
ਹਾਂਜੀ, ਹਾਂਜੀ।
ਜੀ, ਜੀ।
ਮੇਰੇ ਪਿੰਡ ਦੇ ਵਿੱਚ ਸਰਬਸੰਮਤੀਆਂ ਨੌ ਨਹੀਂ ਹੋਈਆਂ ਜੀ, ਅੱਠ ਹੋਈਆਂ ਜੀ। ਜੀ। ਸਾਡੇ ਪਿੰਡ ਕੁੱਲ 11 ਵਾਰਡ ਹੈ ਜੀ। ਤਿੰਨਾਂ ਤੇ ਚੋਣ ਹੋਣੀ ਹੈ ਜੀ। ਅੱਠ ਸਰਬਸੰਮਤੀਆਂ ਹੋਈਆਂ। ਉਹ ਜਿੰਨੇ ਸਾਡੇ ਮੈਂਬਰ ਬਣੇ ਆ ਜੀ, ਉਹ ਆਪਣੇ ਨਾਲ ਹੈ ਜੀ।
ਜੀ। ਸੋ ਵਧਾਈ ਦੇ ਪਾਤਰ ਹੋ ਤੁਸੀਂ, ਕਿਉਂਕਿ ਜਿਹੜਾ ਸੋਚ ਲੈ ਕੇ ਚੱਲ ਰਹੇ ਹੋ ਕਿ ਅਸੀਂ ਜਿਹੜਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਾਂ ਨਸ਼ਿਆਂ ਨੂੰ ਲੈ ਕੇ ਜਿਹੜੀ ਤੁਸੀਂ ਗੱਲ ਕੀਤੀ ਹੈ, ਉਮੀਦ ਕਰਦੇ ਹਾਂ ਕਿ ਲੋਕ ਜੇਕਰ 15 ਤਰੀਕ ਨੂੰ ਤੁਹਾਡੇ ਹੱਕ 'ਚ ਫਤਵਾ ਦਿੰਦੇ ਆ ਤਾਂ ਤੁਸੀਂ ਇਹਨਾਂ ਵਾਅਦਿਆਂ ਤੇ ਹੀ ਖਰੇ ਉਤਰੋਗੇ, ਕਿਉਂਕਿ ਆਮ ਤੌਰ ਤੇ ਲੀਡਰ ਵਾਅਦੇ ਭੁੱਲ ਜਾਂਦੇ ਆ, ਜਦੋਂ ਚੋਣ ਵਾਅਦੇ ਕਰਦੇ ਆ ਬਾਅਦ 'ਚ ਭੁੱਲ ਜਾਂਦੇ ਆ। ਇਹੋ ਜਿਹੀ ਗੱਲ ਤਾਂ ਨਹੀਂ ਹੋਊ?
ਨਹੀਂ, ਨਹੀਂ ਸਰ ਜੀ, ਦੇਖੋ, ਅਸੀਂ ਤਾਂ ਹੁਣ ਵੀ ਮੇਰੇ ਕੋਲ ਕੋਈ ਰੁਤਬਾ ਨਹੀਂ ਸੀਗਾ ਜੀ। ਸਾਡੀ ਆਹ ਟੀਮ ਬੈਠੀ ਹੈ ਜੀ। ਅਸੀਂ ਟੀਮ ਦੇ ਨਾਲ ਰਲ ਕੇ ਪਿੰਡ ਦੇ ਵਿੱਚ ਜੋ ਵੀ ਕੰਮ ਕੀਤਾ ਗਾ, ਅਸੀਂ ਸਾਰਿਆਂ ਨੇ ਇਕੱਠੇ ਆ। ਹੋਰ ਵੀ ਅੱਗੇ ਜਦੋਂ ਮਹਾਰਾਜ ਆਪਣੇ ਤੇ ਕੋਈ ਲਿਆਊਗਾ ਸਮਾਂ, ਸਾਰੀ ਟੀਮ ਰਲ ਕੇ ਅਸੀਂ ਜੀ ਪਿੰਡ ਦਾ ਵਿਕਾਸ ਕਰਾਂਗੇ।
ਪਿੰਡ ਦਾ ਵਿਕਾਸ।
ਹਾਂਜੀ।
ਸੋ ਜਗਮੋਹਣ ਸਿੰਘ ਜੀ, ਉਮੀਦ ਕਰਦੇ ਹਾਂ ਕਿ ਲੋਕ, ਜਿਵੇਂ ਤੁਸੀਂ ਕਿਹਾ, ਤੁਹਾਡੇ ਹੱਕ ਦੇ ਵਿੱਚ ਫਤਵਾ ਦੇਣ ਤੇ 15 ਤਰੀਕ ਨੂੰ ਇੱਕ ਵਾਰ ਫੇਰ 16 ਤਰੀਕ ਨੂੰ ਆਪਾਂ ਇਕੱਠੇ ਹੋਈਏ। ਇਸੇ ਅਰਦਾਸ, ਇਸੇ ਉਮੀਦ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੀ ਪੂਰੀ ਟੀਮ ਦਾ, ਤੁਸੀਂ Real Fact News ਨੂੰ ਸਮਾਂ ਦਿੱਤਾ ਹੈ ਔਰ ਉਮੀਦ ਕਰਦੇ ਹਾਂ ਜਿਹੜੀ ਸੋਚ ਲੈ ਕੇ ਤੁਸੀਂ ਚੱਲ ਰਹੇ ਹੋ, ਇਹ ਸੋਚ ਹੈ ਜਿਹੜੀ, ਇਹਨੂੰ ਫਲ ਲੱਗੇ ਤੇ ਅੱਗੇ ਵੀ ਤੁਸੀਂ ਪਿੰਡ ਦਾ ਵਿਕਾਸ, ਨੌਜਵਾਨੀ ਦਾ ਵਿਕਾਸ ਹੈ ਜਿਹੜਾ, ਉਹ ਕਰਦੇ ਰਹੋ। ਅਜਿਹੇ ਵਧੀਆ ਲੀਡਰ ਪਿੰਡਾਂ ਦੇ ਵਿੱਚ ਚੁਣੇ ਜਾਣੇ ਚਾਹੀਦੇ ਹੈ ਜਿਹੜੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤੇ ਵਿਕਾਸ ਨੂੰ ਤੇ ਆਪਸੀ ਭਾਈਚਾਰਕ ਸਾਂਝ ਨੂੰ ਪਹਿਲ ਦੇਣ। ਸੋ ਇਸੇ ਫਤਵੇ ਦੇ ਨਾਲ, ਇਸੇ ਸੁਨੇਹੇ ਦੇ ਨਾਲ ਮੈਨੂੰ ਪ੍ਰਦੀਪ ਢਿੱਲੋਂ ਨੂੰ ਦੇਵੋ ਇਜਾਜ਼ਤ। ਪੂਰੀ ਟੀਮ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ
ਵਾਹਿਗੁਰੂ ਜੀ ਕੀ ਫਤਿਹ।